ਅੱਜ ਆਪਾਂ ਚੌਥੀ ਜਮਾਤ ਦੇ ਵਾਤਾਵਰਨ ਵਿਸ਼ੇ ਦੀ ਵਰਕਸ਼ੀਟ ਨੰਬਰ 1 ਨੂੰ ਹੱਲ ਕਰਾਂਗੇ। ਪਹਿਲਾ ਪ੍ਰਸ਼ਨ, ਬੇਟੀ ਦੇ ਜਨਮ ਦਿਨ ਤੇ ਵੀ ਬੇਟੇ ਵਾਂਗ ਊੜਾ ਖੁਸ਼ੀ ਮਨਾਉਣੀ ਚਾਹੀਦੀ ਹੈ, ਆੜਾ ਅਫਸੋਸ ਕਰਨਾ ਚਾਹੀਦਾ ਹੈ, ਈੜੀ ਕੁਝ ਨਹੀਂ ਕਰਨਾ ਚਾਹੀਦਾ, ਸੱਸਾ ਲੜਾਈ ਕਰਨੀ ਚਾਹੀਦੀ ਹੈ। ਜਿਸ ਦਾ ਸਹੀ ਉੱਤਰ ਹੈ ਊੜਾ ਖੁਸ਼ੀ ਮਨਾਉਣੀ ਚਾਹੀਦੀ ਹੈ। ਪ੍ਰਸ਼ਨ ਨੰਬਰ 2, ਪਰਿਵਾਰ ਵਿੱਚ ਮੈਂਬਰਾਂ ਦੀ ਗਿਣਤੀ ਵੱਧ ਜਾਂਦੀ ਹੈ। ਊੜਾ ਬੱਚੇ ਦੇ ਜਨਮ ਨਾਲ, ਆੜਾ ਬੱਚਾ ਗੋਦ ਲੈਣ ਨਾਲ, ਈੜੀ ਮੁੰਡੇ ਦੇ ਵਿਆਹ ਮਗਰੋਂ ਨਵੀਂ ਵਹੁਟੀ ਆਉਣ ਨਾਲ, ਸੱਸਾ ਉਪਰੋਕਤ ਸਾਰਿਆਂ ਕਰਕੇ। ਜਿਸ ਦਾ ਸਹੀ ਉੱਤਰ ਹੈ ਸੱਸਾ ਉਪਰੋਕਤ ਸਾਰਿਆਂ ਕਰਕੇ। ਪ੍ਰਸ਼ਨ ਨੰਬਰ 3, ਘਰੇਲੂ ਕੰਮ ਕਰਨ ਵਾਲੀਆਂ ਔਰਤਾਂ ਦੇ ਕੰਮ ਦਾ ਊੜਾ ਕੋਈ ਮਹੱਤਵ ਨਹੀਂ, ਆੜਾ ਪਰਿਵਾਰ ਤੇ ਭੈੜਾ ਪ੍ਰਭਾਵ ਪੈਂਦਾ ਹੈ, ਈੜੀ ਪਰਿਵਾਰ ਵਿੱਚ ਕੋਈ ਯੋਗਦਾਨ ਨਹੀਂ, ਸੱਸਾ ਵੀ ਪੂਰਾ ਮਹੱਤਵ ਹੈ। ਜਿਸ ਦਾ ਸਹੀ ਉੱਤਰ ਹੈ ਸੱਸਾ ਵੀ ਪੂਰਾ ਮਹੱਤਵ ਹੈ। ਪ੍ਰਸ਼ਨ ਨੰਬਰ 7, ਹੇਠ ਲਿਖਿਆਂ ਵਿੱਚੋਂ ਕਿਸ ਵਿੱਚੋਂ ਬਦਬੂ ਆਉਂਦੀ ਹੈ? ਊੜਾ ਮਿੱਟੀ ਦੇ ਢੇਰ ਵਿੱਚੋਂ, ਆੜਾ ਫੁੱਲਾਂ ਦੇ ਢੇਰ ਵਿੱਚੋਂ, ਈੜੀ ਕੂੜੇ ਦੇ ਢੇਰ ਵਿੱਚੋਂ, ਸੱਸਾ ਤਾਜ਼ੇ ਖਾਣੇ ਵਿੱਚੋਂ। ਜਿਸ ਦਾ ਸਹੀ ਉੱਤਰ ਹੈ ਈੜੀ ਕੂੜੇ ਦੇ ਢੇਰ ਵਿੱਚੋਂ। ਪ੍ਰਸ਼ਨ ਨੰਬਰ 8, ਸਰੀਰ ਦੇ ਕਿਸ ਅੰਗ ਨਾਲ ਸੁਗੰਧ ਜਾਂ ਦੁਰਗੰਧ ਦਾ ਪਤਾ ਲੱਗਦਾ ਹੈ? ਊੜਾ ਕੰਨਾਂ ਨਾਲ, ਆੜਾ ਅੱਖਾਂ ਨਾਲ, ਈੜੀ ਨੱਕ ਨਾਲ, ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਉੱਤਰ ਹੈ ਈੜੀ ਨੱਕ ਨਾਲ। ਪ੍ਰਸ਼ਨ ਨੰਬਰ 9, ਆਵਾਜ਼ ਜਾਂ ਧੁਨੀ ਦਾ ਪਤਾ ਕਿਸ ਅੰਗ ਨਾਲ ਲੱਗਦਾ ਹੈ? ਊੜਾ ਕੰਨਾਂ ਨਾਲ, ਆੜਾ ਅੱਖਾਂ ਨਾਲ, ਈੜੀ ਨੱਕ ਨਾਲ, ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਉੱਤਰ ਹੈ ਊੜਾ ਕੰਨਾਂ ਨਾਲ। ਪ੍ਰਸ਼ਨ ਨੰਬਰ 10, ਮਨ ਪਰਚਾਵੇ ਦੇ ਨਾਲ ਨਾਲ ਖੇਡਾਂ ਦਾ ਹੋਰ ਕੀ ਫਾਇਦਾ ਹੁੰਦਾ ਹੈ? ਊੜਾ ਇਹ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਦਿੰਦੀਆਂ ਹਨ, ਆੜਾ ਇਹਨਾਂ ਨਾਲ ਸਮਾਂ ਵੀ ਬਰਬਾਦ ਹੁੰਦਾ ਹੈ, ਈੜੀ ਇਹਨਾਂ ਨਾਲ ਵਿਦਿਆਰਥੀ ਅਧਿਆਪਕਾਂ ਦਾ ਚਹੇਤਾ ਬਣ ਜਾਂਦਾ ਹੈ, ਸੱਸਾ ਇਹਨਾਂ ਨਾਲ ਵਿਦਿਆਰਥੀ ਦਾ ਜਮਾਤ ਵਿੱਚ ਰੋਹਬ ਬਣ ਜਾਂਦਾ ਹੈ। ਜਿਸ ਦਾ ਸਹੀ ਉੱਤਰ ਹੈ ਊੜਾ ਇਹ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਦਿੰਦੀਆਂ ਹਨ। ਪ੍ਰਸ਼ਨ ਨੰਬਰ 11, ਸਾਡੀ ਰਾਸ਼ਟਰੀ ਖੇਡ ਕਿਹੜੀ ਹੈ? ਊੜਾ ਕਬੱਡੀ, ਆੜਾ ਹਾਕੀ, ਈੜੀ ਕ੍ਰਿਕਟ, ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਉੱਤਰ ਹੈ ਆੜਾ ਹਾਕੀ। ਪ੍ਰਸ਼ਨ ਨੰਬਰ 16, ਕਿਹੜੇ ਜੰਤੂਆਂ ਦੇ ਬਾਹਰੀ ਕੰਨ ਨਹੀਂ ਹੁੰਦੇ? ਊੜਾ ਰੀਂਗਣ ਵਾਲੇ, ਆੜਾ ਥਣਧਾਰੀ, ਈੜੀ ਅੰਡੇ ਦੇਣ ਵਾਲੇ, ਸੱਸਾ ਸਾਰੇ ਜੰਤੂਆਂ ਦੇ। ਜਿਸ ਦਾ ਸਹੀ ਉੱਤਰ ਹੈ ਊੜਾ ਰੀਂਗਣ ਵਾਲੇ। ਪ੍ਰਸ਼ਨ ਨੰਬਰ 17, ਜੇਕਰ ਤੁਸੀਂ ਛੋਟੇ ਕਤੂਰਿਆਂ ਤੇ ਵੱਛਿਆਂ ਨੂੰ ਛੂਹਣ ਦੀ ਕੋਸ਼ਿਸ਼ ਕਰੋਗੇ ਤਾਂ ਉਹਨਾਂ ਦੀ ਮਾਂ ਊੜਾ ਕੋਈ ਪਰਵਾਹ ਨਹੀਂ ਕਰਦੀ, ਆੜਾ ਇਸ ਦਾ ਵਿਰੋਧ ਕਰਦੀ ਹੈ, ਈੜੀ ਖੁਸ਼ ਹੁੰਦੀ ਹੈ, ਸੱਸਾ ਰੋਣ ਲੱਗ ਜਾਂਦੀ ਹੈ। ਜਿਸ ਦਾ ਸਹੀ ਉੱਤਰ ਹੈ ਆੜਾ ਇਸ ਦਾ ਵਿਰੋਧ ਕਰਦੀ ਹੈ। ਪ੍ਰਸ਼ਨ ਨੰਬਰ 18, ਜੇਕਰ ਤੁਹਾਡੇ ਘਰ ਵਿੱਚ ਕਿਸੇ ਜੰਤੂ ਨੇ ਬੱਚੇ ਨੂੰ ਜਨਮ ਦਿੱਤਾ ਹੈ ਤਾਂ ਤੁਹਾਨੂੰ ਜੰਤੂ ਦੇ ਨੇੜੇ ਜਾਣ ਸਮੇਂ ਡੈਸ਼ ਊੜਾ ਸਾਵਧਾਨੀ ਤੇ ਚੌਕਸੀ ਰੱਖਣੀ ਚਾਹੀਦੀ ਹੈ, ਆੜਾ ਕੋਈ ਪਰਵਾਹ ਕਰਨ ਦੀ ਲੋੜ ਨਹੀਂ, ਈੜੀ ਅੱਖਾਂ ਬੰਦ ਕਰ ਲੈਣੀਆਂ ਚਾਹੀਦੀਆਂ ਹਨ, ਸੱਸਾ ਇਹਨਾਂ ਵਿੱਚੋਂ ਕੋਈ ਵੀ ਨਹੀਂ।
ਜਿਸ ਦਾ ਸਹੀ ਉੱਤਰ ਆ ਊੜਾ, ਸਾਵਧਾਨੀ ਤੇ ਚੌਕਸੀ ਰੱਖਣੀ ਚਾਹੀਦੀ ਹੈ। ਪ੍ਰਸ਼ਨ ਨੰਬਰ 19, ਤਸਵੀਰ ਦੇਖੋ ਅਤੇ ਦੱਸੋ ਇਹ ਵਸਤੂ ਕੀ ਕੰਮ ਆਉਂਦੀ ਹੈ? ਊੜਾ ਕੱਪੜੇ ਧੋਣ ਦੇ, ਆੜਾ ਬੂਟ ਪਾਲਿਸ਼ ਕਰਨ ਦੇ, ਈੜੀ ਨਹਾਉਣ ਦੇ, ਸੱਸਾ ਕੰਧ ਰੰਗਣ ਦੇ। ਜਿਸ ਦਾ ਸਹੀ ਉੱਤਰ ਆ ਆੜਾ, ਬੂਟ ਪਾਲਿਸ਼ ਕਰਨ ਦੇ। ਪ੍ਰਸ਼ਨ 20, ਹੇਠ ਲਿਖਿਆਂ ਵਿੱਚੋਂ ਕਿਹੜਾ ਜੰਤੂ ਅੰਡੇ ਦਿੰਦਾ ਹੈ? ਊੜਾ ਸ਼ੇਰ, ਆੜਾ ਹਿਰਨ, ਈੜੀ ਸੱਪਣੀ, ਸੱਸਾ ਹਾਥੀ। ਜਿਸ ਦਾ ਸਹੀ ਉੱਤਰ ਆ ਈੜੀ ਸੱਪਣੀ। ਪ੍ਰਸ਼ਨ ਨੰਬਰ 21, ਹੇਠ ਲਿਖਿਆਂ ਵਿੱਚੋਂ ਕਿਹੜਾ ਜੰਤੂ ਆਪਣੇ ਬੱਚਿਆਂ ਦੀ ਦੇਖਭਾਲ ਨਹੀਂ ਕਰਦਾ? ਊੜਾ ਡੱਡੂ, ਆੜਾ ਬੱਕਰੀ, ਈੜੀ ਭੇਡ, ਸੱਸਾ ਕੁੱਤਾ। ਜਿਸ ਦਾ ਸਹੀ ਉੱਤਰ ਆ ਊੜਾ ਡੱਡੂ। ਪ੍ਰਸ਼ਨ ਨੰਬਰ 22, ਇੱਕ ਦੌੜ ਵਿੱਚ ਸਾਰੀ ਦੌੜ ਸਮੇਂ ਜੀਤੀ ਅੱਗੇ ਸੀ, ਪਰ ਅੰਤ ਵਿੱਚ ਹੈਪੀ ਨੇ ਅੱਗੇ ਵਧ ਕੇ ਰਿਬਨ ਨੂੰ ਪਹਿਲਾਂ ਛੂਹ ਲਿਆ। ਦੱਸੋ ਕੌਣ ਜਿੱਤਿਆ? ਊੜਾ ਜੀਤੀ, ਆੜਾ ਹੈਪੀ, ਈੜੀ ਦੋਵੇਂ, ਸੱਸਾ ਕੋਈ ਖਿਡਾਰੀ ਨਹੀਂ। ਜਿਸ ਦਾ ਸਹੀ ਉੱਤਰ ਆ ਆੜਾ happy.
Thank you for watching. Video को लाइक करें, चैनल को सब्सक्राइब करें।